ਜਿੱਥੇ ਇੱਕ ਪਾਸੇ ਦਿੱਲੀ ਹਰਿਆਣਾ ਸਰਹੱਦ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਉੱਥੇ ਦੂਜੇ ਪਾਸੇ 14 ਮਾਰਚ ਨੂੰ ਦਿੱਲੀ ਦੇ ਵਿੱਚ ਮਹਾਂ ਪੰਚਾਇਤ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਤਿਆਰੀ ਖਿੱਚ ਲਈ ਹੈ ਤੇ ਇਸ ਨੂੰ ਲੈ ਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਦਿੱਲੀ ਪਹੁੰਚ ਕੇ ਦਿਖਾਉਣਗੇ ਤੇ ਇਸ ਮਹਾਂ ਪੰਚਾਇਤ ਨੂੰ ਸਫਲ ਬਣਾਉਣਗੇ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕਿਸੇ ਵੀ ਵੇਲੇ ਉਹਨਾਂ ਨੂੰ ਸਰਕਾਰ ਤੇ ਪ੍ਰਸ਼ਾਸਨ ਨਜ਼ਰਬੰਦ ਕਰ ਸਕਦੀ ਹੈ, ਇਸ ਲਈ ਹੁਣ ਤੋਂ ਹੀ ਇਸ ਅੰਦੋਲਨ ਦੇ ਸੰਬੰਧੀ ਉਹ ਕੂਚ ਕਰ ਦੇਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਉਹ ਮਹਾਪੰਚਾਇਤ ਕਰਨਗੀਆਂ ਤੇ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਸਰ, ਜਿਹੜੀ 14 ਮਾਰਚ ਨੂੰ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ, ਤੁਸੀਂ ਅੱਜ ਤਿਆਰੀ ਕੀਤੀ ਹੈਗੀ ਹੈ, ਕੀ ਕਾਰਨ ਕੀ ਹੈਗਾ ਕਿ ਪਹਿਲਾਂ ਹੀ ਚੱਲੇ ਤੁਸੀਂ?
ਵੇਖੋ ਜੀ, ਅਸੀਂ ਪਹਿਲਾਂ ਨਹੀਂ ਚੱਲੇ, ਅਸੀਂ ਇਸ ਕਰਕੇ ਚੱਲੇ ਹਾਂ ਵੀ ਇੱਕ ਤੇ ਲੋਕਾਂ ਨੂੰ ਅਵੇਅਰ ਕਰਨ ਡਏ ਹਾਂ ਪਿੰਡਾਂ ਦੇ ਵਿੱਚ। ਅਸੀਂ ਕਾਫੀ ਦਿਨਾਂ ਤੋਂ ਜਿਹੜਾ ਘਰਾਂ ਤੋਂ ਤੁਰੇ ਹੋਏ ਹਾਂ, ਲੋਕਾਂ ਨੂੰ ਨਾਲ ਲੈ ਰਹੇ ਹਾਂ, ਮੀਟਿੰਗਾਂ ਕੀਤੀਆਂ ਤੇ ਲੋਕਾਂ ਦਾ ਸਹਿਯੋਗ ਜਿਹੜਾ ਉਹ ਨਾਲ ਲਿਆ, ਕਿਉਂਕਿ ਅਸੀਂ 50,000 ਤੋਂ ਜਿਹੜਾ ਵਾ ਵੱਧ ਇੱਥੋਂ ਜਨਤਾ ਨੂੰ ਲੈ ਕੇ ਜਾ ਰਹੇ ਹਾਂ ਪੰਜਾਬ ਦੇ ਵਿੱਚੋਂ, ਤੇ 1 ਲੱਖ ਤੋਂ ਜਿਹੜਾ ਵੱਧ ਉੱਥੇ ਅਸੀਂ ਜਿਹੜੀ ਆ ਗਿਣਤੀ ਕਰਾਂਗੇ, ਕਿਉਂਕਿ ਵੱਖ-ਵੱਖ ਸੂਬਿਆਂ ਦੇ ਵਿੱਚੋਂ ਜਥੇਬੰਦੀਆਂ ਆ ਰਹੀਆਂ ਆਪਣੇ ਨੁਮਾਇੰਦਿਆਂ ਨੂੰ ਨਾਲ ਲੈ ਕੇ, ਕਿਉਂਕਿ ਉੱਥੇ ਜਿਹੜਾ ਵਾ ਅਸੀਂ ਇੱਕ ਦਿਨ ਵਾਸਤੇ ਮਹਾਂ ਪੰਚਾਇਤ ਕਰਨੀ ਆ ਤੇ ਉਹ ਅਸੀਂ ਵੱਡੇ ਭਾਰੀ ਇਕੱਠ ਦੇ ਵਿੱਚ ਜਿਹੜੀ ਆ ਉਹ ਕਰਨੀ ਚਾਹੁੰਦੇ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜੇ MSP guarantee ਕਾਨੂੰਨ ਸਾਡਾ ਜਿਹੜਾ ਸੀਗਾ ਉਹ ਮੰਨੀਆਂ ਮੰਗਾਂ ਵਾ, ਜੇ ਉਹ ਤੂੰ ਨਹੀਂ ਦੇ ਰਿਹਾ ਤੇ ਅਸੀਂ ਅੱਜ ਤੇਰੇ ਬੂਹਿਆਂ ਤੇ ਆਣ ਕੇ ਜਿਹੜੀ ਆ ਮੰਗ ਕਰ ਰਹੇ ਆ ਕਿ ਸਾਨੂੰ MSP guarantee ਕਾਨੂੰਨ ਦਿੱਤਾ ਜਾਵੇ, ਦੂਸਰਾ ਸਾਡਾ ਕਰਜ਼ੇ ਤੋਂ ਮੁਕਤ ਕੀਤਾ ਜਾਵੇ ਕਿਸਾਨਾਂ ਮਜ਼ਦੂਰਾਂ ਨੂੰ, ਤਾਂ ਸਾਡਾ ਬਿਜਲੀ ਐਕਟ 2020 ਜਿਹੜਾ ਉਹਨੂੰ ਰੱਦ ਕੀਤਾ ਜਾਵੇ ਤੇ ਸਾਡਾ ਪ੍ਰਦੂਸ਼ਣ ਵਾਲਾ ਐਕਟ ਜਿਹੜਾ ਉਹਨੂੰ ਵਾਪਸ ਲਿਆ ਜਾਵੇ।
ਮਨਸ਼ਾ ਕੀ ਲੱਗ ਰਹੀ ਜੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਵੇਖੋ ਜੀ, ਮਨਸ਼ਾ ਤੇ ਜਿਹੜੀ ਉਹ ਦਿਸਣ ਡਈ ਆ ਉਹ ਮਾੜੀ ਆ, ਕਿਉਂਕਿ ਜਿਹੜੀਆਂ ਪਾਰਟੀਆਂ ਗਈਆਂ ਜਾ ਕੇ ਬੈਠੇ ਆ ਲੋਕ ਸਾਡੇ ਕਿਸਾਨ ਉੱਥੇ, ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਸ਼ੰਭੂ ਦੇ ਉੱਤੇ ਹੀ ਰੋਕ ਲਿਆ ਗਿਆ ਵਾ। ਤੇ ਪਹਿਲਾਂ ਆਂਦੇ ਸੀਗੇ ਵੀ ਸਾਡੇ ਟਰੈਕਟਰ ਟਰਾਲੀਆਂ ਜਿਹੜੇ ਉਹ ਨਹੀਂ ਜਾਣ ਦਿੱਤੇ ਜਾਣਗੇ, ਤੇ ਜੇ ਪੈਦਲ ਲੋਕ ਜਾ ਰਹੇ ਨੇ ਤੇ ਉਹਨਾਂ ਨੂੰ ਵੀ ਘੇਰਾ ਘਰਾਈ ਜਿਹੜੀ ਆ ਉਹ ਸਰਕਾਰ ਕਰ ਰਹੀ ਆ, ਕਿਉਂਕਿ ਸਰਕਾਰ ਸ਼ਾਮ ਨੂੰ ਗੱਲ ਕਰਕੇ ਸਵੇਰੇ ਉਹ ਮੁੱਕਰ ਜਾਂਦੀ ਆ। ਤੇ ਸਾਨੂੰ ਪੰਜਾਬ ਜਾਂ ਮਤਲਬ ਭਾਰਤ ਦੀ ਸਰਕਾਰ ਹੈ ਜਿਹੜੀ, ਇਹਨਾਂ ਦੇ ਦੋਵਾਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ। ਇਸ ਕਰਕੇ ਜਿਹੜਾ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਵਾ ਅੱਜ ਤੋਂ ਹੀ ਜਿਹੜਾ ਵਾ ਦਿੱਲੀ ਵੱਲ ਨੂੰ ਜਿਹੜਾ ਵਾ ਕੂਚ ਕਰਨ ਜਾ ਰਹੇ ਹਾਂ।
ਸਿੰਘ ਮਾਹੂ, ਮਾਝਾ ਜ਼ੋਨ ਪ੍ਰਧਾਨ ਕਿਸਾਨ ਸੰਘਰਸ਼।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਦਿੱਲੀ ਤਿਆਰੀ ਖਿੱਚ ਲਈ ਮਹਾਂ ਪੰਚਾਇਤ ਦੀ? ਸਭ ਤੋਂ ਪਹਿਲਾਂ ਤੇ ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਇੱਕ ਤੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੱਗਦਾ ਕਿ ਜੇ ਤੁਹਾਨੂੰ ਵੀ ਜਾਣ ਦਿੱਤਾ ਜਾਵੇਗਾ?
ਦੇਖੋ, ਅਸੀਂ ਤੇ ਇੱਕ ਨਾ ਇੰਡੀਆ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹ ਰਹੇ ਹਾਂ, ਜਿਵੇਂ ਸਰਕਾਰ ਨੇ ਸਾਡੇ ਭਰਾਵਾਂ ਨੂੰ ਉੱਥੇ ਡੱਕ ਲਿਆ ਹਰਿਆਣੇ ਦੇ ਬਾਰਡਰ ਦੇ ਉੱਪਰ, ਤੇ ਉਹਨਾਂ ਨੇ ਸਰਕਾਰ ਨੇ ਇੱਕ ਪਲੀਅ ਲੈ ਲਈ ਕਿ ਟਰੈਕਟਰ ਲੈ ਕੇ ਜਾ ਰਹੇ ਆ, ਟਰੈਕਟਰ ਇਹਨਾਂ ਤੋਪਾਂ ਵਾਂਗੂ ਬਣਾ ਰਹੇ, ਟਰੈਕਟਰ ਇਹਨਾਂ ਦੇ ਗਰਨੇਡ ਆ, ਇਹਨਾਂ ਦੇ ਹਥਿਆਰ ਆ, ਵੈਪਨ ਆ, ਵੀ ਵੈਪਨ ਲੈ ਕੇ ਜਾ ਰਹੇ। ਅਸੀਂ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਵਾ ਇਸ ਮਹਾਂ ਪੰਚਾਇਤ ਕਰਕੇ, ਟਰੈਕਟਰਾਂ ਤੋਂ ਬਿਨਾਂ ਜਾ ਰਹੇ ਅਸੀਂ ਕਿ ਸਾਨੂੰ ਫਿਰ ਵੀ ਸਰਕਾਰ ਦੇਖੋ ਕਿਉਂ ਰੋਕ ਰਹੀ ਆ। ਇਹਨਾਂ ਇੱਕ ਨੈਰੇਟਿਵ ਬਣਾ ਦਿੱਤਾ ਕਿ ਇਹ ਜਿਹੜੇ ਕਿਸਾਨ ਆ ਨਾ, ਇਹ ਪਤਾ ਨਹੀਂ ਇਹਨਾਂ ਆ ਕੇ ਦਿੱਲੀ ਕੀ ਕਰ ਦੇਣਾ। ਉਹ ਅਸੀਂ ਨੈਰੇਟਿਵ ਨੂੰ ਤੋੜਨ ਵਾਸਤੇ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਰਕਾਰਾਂ ਸਾਨੂੰ ਬਰਦਾਸ਼ਤ ਹੀ ਨਹੀਂ ਚਾਹੀ ਕਰਦੀਆਂ, ਚਾਹੇ ਟਰੈਕਟਰਾਂ ਦੇ ਉੱਪਰ ਹੋਈਏ, ਚਾਹੇ ਬੱਸਾਂ ਉੱਪਰ ਹੋਈਏ, ਚਾਹੇ ਟ੍ਰੇਨਾਂ ਉੱਪਰ ਹੋਈਏ। ਹੁਣ ਵੀ ਅਸੀਂ ਇਸੇ ਲਈ ਪਹਿਲਾਂ ਨਿਕਲੇ ਆ ਕਿ ਸਰਕਾਰ ਦੀ ਜਿਹੜੀ ਨੀਤੀ ਆ, ਉਹ ਨੀਤੀ ਸਰਕਾਰ ਦੀ ਆ ਕਿ ਅਸੀਂ ਉੱਥੇ ਮਹਾਂ ਪੰਚਾਇਤ ਨਾ ਕਰ ਸਕੀਏ, ਪਰ ਜਿਵੇਂ ਸਰਕਾਰ ਆਪਣੀ ਨੀਤੀ ਵਰਤਦੀ, ਉਸੇ ਤਰ੍ਹਾਂ ਅਸੀਂ ਵੀ ਆਪਣੇ ਵਿਉਂਤ ਚੇਂਜ ਕਰਦੇ ਰਹਿੰਦੇ ਹਾਂ। ਅਸੀਂ ਪਹਿਲਾਂ ਤੋਂ ਤਿਆਰੀ ਕਰ ਦਿੱਤੀ, ਜੰਤਰ ਮੰਤਰ ਦੇ ਉੱਪਰ ਉੱਤੇ ਅਸੀਂ ਵੱਡਾ ਇਕੱਠ ਕਰਕੇ ਅਸੀਂ ਰੈਲੀ ਕਰਾਂਗੇ।
ਪ੍ਰਧਾਨ ਜੀ, ਲੱਗਦਾ ਕਿ ਜਿੱਦਾਂ ਤੁਹਾਡੀਆਂ ਜਥੇਬੰਦੀਆਂ ਹੈਗੀਆਂ, ਇਹਦਾ ਸਰਕਾਰ ਫਾਇਦਾ ਚੁੱਕਦੀ ਕਹਿੰਦਾ?
ਦੇਖੋ, ਇਹ ਤੇ ਕਾਮਨ ਜੀ ਗੱਲ ਆ, ਜਦੋਂ ਲੀਡਰਾਂ ਦੇ ਵਿੱਚ ਪਾੜ ਪੈਂਦਾ, ਗੌਰਮੈਂਟ ਨੂੰ ਉਹਦਾ ਬੈਨੀਫਿਟ ਹੁੰਦਾ ਵਾ। ਇਹੋ ਜਿਹੀ ਤੇ ਕੋਈ ਗੱਲ ਨਹੀਂ ਆ। ਬਾਕੀ ਫਿਰ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਸਰਕਾਰ ਪੂਰਾ ਬੈਨੀਫਿਟ ਲੈ ਜਾਏਗੀ। ਸਾਡੇ ਜਿਹੜੇ ਭਰਾ ਜਿਹੜਾ ਆਪਸ ਵਿੱਚ ਲੀਡਰਾਂ ਦਾ ਪਾੜ ਪਿਆ, ਉਹ ਲੀਡਰਾਂ ਦੀ ਈਗੋ ਆ, ਪੰਧੇਰ ਸਾਹਿਬ ਦੀ ਉਹਨਾਂ ਦੀ ਇੱਕ ਈਗੋ ਆ। ਸਾਡੀ ਜਿਹੜੀ SKM ਦੀ ਕਮੇਟੀ ਨੇ ਉਹਨਾਂ ਨੂੰ ਨਿਯੋਤਾ ਭੇਜਿਆ, ਇਕੱਠੇ ਹੋ ਜਾਣਗੇ ਔਰ ਹੋਣਾ ਪਏਗਾ। ਇਕੱਠੇ ਹੋ ਕੇ ਐਡੀ ਵੱਡੀ ਤਾਕਤ ਦੇ ਨਾਲ ਲੜਨ ਵਾਸਤੇ ਸਾਨੂੰ ਇਕੱਠੇ ਹੋਣਾ ਪੈਣਾ।
ਲੱਗਦਾ ਕਿ ਜਿੱਥੇ ਤੁਸੀਂ ਤਿਆਰੀ ਖਿੱਚੀ ਹੈ, ਉੱਥੇ ਕੇਂਦਰ ਸਰਕਾਰ ਨੇ ਵੀ ਤੁਹਾਨੂੰ ਰੋਕਣ ਦੀ ਤਿਆਰੀ ਖਿੱਚੀ ਹੋਵੇਗੀ, ਨਜ਼ਰਬੰਦ ਕੀਤਾ ਜਾ ਸਕਦਾ ਪ੍ਰਧਾਨਾਂ ਨੂੰ ਜੀ।
ਜੀ ਬਿਲਕੁਲ, ਅਸੀਂ ਇਸੇ ਲਈ ਪਹਿਲਾਂ ਅੱਜ ਤੋਂ ਅਸੀਂ ਘਰਾਂ ਤੋਂ ਬਾਹਰ ਨਿਕਲ ਗਏ ਹਾਂ। ਅਸੀਂ ਲੋਕਾਂ ਨੂੰ ਲਾਮਬੰਦ ਪਿੰਡਾਂ ਵਿੱਚ ਕਰਨ ਜਾ ਰਹੇ ਹਾਂ। ਸਾਡਾ ਅੱਜ ਤੋਂ ਟਿਕਾਣਾ ਨਹੀਂ ਹੋਗਾ। ਫੋਨ ਅਸੀਂ ਆਪਣੇ ਬੰਦ ਕਰ ਦਿੱਤੇ ਆ ਕਿ ਸਾਡੀ ਲੋਕੇਸ਼ਨ ਲੈ ਕੇ ਸਰਕਾਰ ਸਾਨੂੰ ਗ੍ਰਿਫਤਾਰ ਨਾ ਕਰ ਲੇ। ਇਸੇ ਲਈ ਅਸੀਂ ਅੱਜ ਤੋਂ ਹੀ ਘਰੋਂ ਚੋਂ ਬਾਹਰ ਨਿਕਲ ਗਏ ਹਾਂ ਤੇ ਸਾਨੂੰ ਪੂਰਾ ਸ਼ੱਕ ਹੈ ਸਰਕਾਰ ਤੇ, ਸਾਨੂੰ ਗ੍ਰਿਫਤਾਰ ਜਾਂ ਨਜ਼ਰਬੰਦ ਕਰ ਸਕਦੀ ਆ, ਪਰ ਫਿਰ ਵੀ ਅਸੀਂ ਦਿੱਲੀ ਪਹੁੰਚ ਕੇ ਦਮ ਲਵਾਂਗੇ।
ਤੁਸੀਂ ਪਿੰਡਾਂ ਦੇ ਵਿੱਚ ਵਿਚਰੇ, ਲੋਕਾਂ ਦੀ ਕਿੱਦਾਂ ਦੀ ਰਾਏ ਹੈਗੀ ਹੈ ਦਿੱਲੀ ਜਾਣ ਨੂੰ ਮਹਾਪੰਚਾਇਤ ਦੇ ਵਿੱਚ ਜੀ?
ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਜਾਗਰੂਕ ਕਰ ਰਹੇ ਹਾਂ, ਦੱਸ ਰਹੇ ਹਾਂ ਲੋਕਾਂ ਨੂੰ ਕਿ ਜਿਹੜੀ ਮਹਾਂ ਪੰਚਾਇਤ ਆ ਮਜ਼ਦੂਰਾਂ, ਕਿਸਾਨਾਂ, ਆਮ ਲੋਕਾਂ ਦੇ ਹੱਕ ਵਿੱਚ ਕੀਤੀ ਜਾ ਰਹੀ ਆ। ਸਰਕਾਰ ਕਾਰਪੋਰੇਟ ਘਰਾਣਿਆਂ ਦੀ ਹੈਲਪ ਕਰ ਰਹੀ ਆ, ਸਰਕਾਰ ਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਕੀਤੀ ਜਾ ਰਹੀ ਆ ਔਰ ਹਰ ਵਰਗ ਦਾ ਉਹਦੇ ਵਿੱਚ ਬੈਨੀਫਿਟ ਆ ਔਰ ਲੋਕ ਸਾਡੇ ਨਾਲ ਵਧੀਆ ਵੱਡੀ ਗਿਣਤੀ ਦੇ ਵਿੱਚ ਜੁੜ ਰਹੇ ਆ।
ਲੱਗਦਾ ਕਿ ਇਸ ਮਹਾਪੰਚਾਇਤ ਦਾ ਦਿੱਲੀ ਸਰਕਾਰਾਂ ਦੇ ਉੱਪਰ ਕੋਈ ਪਵੇਗਾ, ਅਸਰ ਹੋਵੇਗਾ ਜੀ?
ਬਿਲਕੁਲ ਜੀ, ਇਸ ਚੀਜ਼ ਦਾ ਅਸਰ ਹੋਏਗਾ। ਇਸੇ ਲਈ ਤੇ ਸਰਕਾਰਾਂ ਹੁਣ ਸਾਡੇ ਲੀਡਰਾਂ ਦੀ ਗ੍ਰਿਫਤਾਰੀਆਂ ਕਰਨ ਬਾਰੇ ਆਪਣੀ ਉਹਨਾਂ ਫੋਰਸ ਛੱਡ ਦਿੱਤੀ ਆ, ਟ੍ਰੇਨਾਂ ਦੇ ਉੱਪਰੋਂ ਨਿਗਰਾਨੀ ਰੱਖ ਰਿਹਾ। ਜੇ ਅਸਰ ਆ ਤਾਂ ਫਿਰ ਹੀ ਨਾ ਸਰਕਾਰ ਤੇ, ਸਾਡੀ ਕਾਲ ਦਾ ਹੀ ਅਸਰ ਆ ਸਰਕਾਰ ਦੇ ਉੱਪਰ, ਅਸਰ ਜ਼ਰੂਰ ਹੋਵੇਗਾ।